ਆਹੀ ਗਈ ਵੱਡੀ ਖੁਸ਼ੀ ਦੀ ਖਬਰ, ਐਮਐਸਪੀ ਦੇਣ ਨੂੰ ਤਿਆਰ ਹੋਈ ਕੇਂਦਰ ਸਰਕਾਰ। ਕਿਸਾਨ ਲਗਾਤਾਰ ਅੰਦੋਲਨ ਕਰ ਰਹੇ ਸੀ, ਕਿਸਾਨ ਲਗਾਤਾਰ ਮੀਟਿੰਗਾਂ ਕਰ ਰਹੇ ਸੀ, ਕਿਸਾਨ ਲਗਾਤਾਰ ਇਹੀ ਮੰਗ ਕਰ ਰਹੇ ਸੀ, ਪਰ ਹੁਣ ਕੇਂਦਰ ਸਰਕਾਰ ਦੇ ਵੱਲੋਂ ਐਮਐਸਪੀ ਦੇ ਨਾਲ ਨਾਲ ਤਿੰਨ ਸੌ ਰੁਪਏ ਬੋਨਸ ਦੇਣ ਦਾ ਵੀ ਐਲਾਨ ਕਰ ਦਿੱਤਾ। ਕਿਹੜੀਆਂ ਫਸਲਾਂ ਦੇ ਉੱਤੇ ਐਮਐਸਪੀ ਦੇਣ ਨੂੰ ਤਿਆਰ ਹੋਇਆ ਕੇਂਦਰ ਸਰਕਾਰ, ਤੁਹਾਨੂੰ ਪੂਰੀ ਜਾਣਕਾਰੀ ਸਾਂਝੀ ਕਰਦੇ ਹਾਂ। ਹਾੜੀ ਸੀਜ਼ਨ ਦੋ ਹਜ਼ਾਰ ਪੱਚੀ ਤੇ ਛੱਬੀ ਦੇ ਲਈ ਮੱਕੀ, ਬਾਜਰਾ, ਜਵਾਹਰ ਅਤੇ ਰਾਗੀ ਦਾ ਘੱਟੋ ਘੱਟ ਸਮਰਥਨ ਮੁੱਲ ਨਿਰਧਾਰਤ ਕੀਤਾ ਗਿਆ ਹੈ। ਬਾਜਰਾ, ਜਵਾਹਰ ਅਤੇ ਰਾਗੀ ਤੇ ਤਿੰਨ ਸੌ ਰੁਪਏ ਦਾ ਬੋਨਸ ਵੀ ਦਿੱਤਾ ਜਾਵੇਗਾ। ਤਾਂ ਇਹ ਫਸਲਾਂ ਦੇ ਉੱਤੇ ਐਮਐਸਪੀ ਦਿੱਤੀ ਜਾਵੇਗੀ ਤੇ ਨਾਲ ਤਿੰਨ ਸੌ ਰੁਪਏ ਬੋਨਸ ਵੀ ਦਿੱਤਾ ਜਾਵੇਗਾ। ਰਜਿਸਟ੍ਰੇਸ਼ਨ ਕਰਵਾਉਣ ਦੇ ਲਈ ਤਰੀਕ ਦੇ ਦਿੱਤੀ ਆ, ਇੱਕ ਅਪ੍ਰੈਲ ਤੋਂ ਤੀਹ ਅਪ੍ਰੈਲ ਦੋ ਹਜ਼ਾਰ ਪੱਚੀ ਤੱਕ ਇਸ ਦੀ ਰਜਿਸਟ੍ਰੇਸ਼ਨ ਕਰਵਾਈ ਜਾ ਸਕਦੀ ਹੈ। ਤੁਸੀਂ ਰਜਿਸਟ੍ਰੇਸ਼ਨ ਕਰਵਾਓਗੇ, ਤੁਹਾਨੂੰ ਇਸ ਫਸਲ ਤੇ ਬੋਨਸ ਵੀ ਮਿਲੇਗਾ, ਐਮਐਸਪੀ ਵੀ ਮਿਲੇਗੀ। ਤਾਂ ਐਮਐਸਪੀ ਦੀ ਗੱਲ ਕਿਸਾਨ ਕਰ ਰਹੇ ਨੇ, ਪਰ ਕਿਸਾਨ ਕਹਿ ਰਹੇ ਨੇ ਕਿ ਸਾਨੂੰ ਐਮਐਸਪੀ ਦਾ ਲੀਗਲ ਗਰੰਟੀ ਕਾਨੂੰਨ ਚਾਹੀਦਾ। ਤਾਂ ਲੀਗਲ ਗਰੰਟੀ ਕਾਨੂੰਨ ਦੀ ਮੰਗ ਕਰ ਰਹੇ ਨੇ ਕਿਸਾਨ, ਪਰ ਭਾਰਤ ਸਰਕਾਰ ਦੇ ਵੱਲੋਂ ਹੁਣ ਐਮਐਸਪੀ ਇਹਨਾਂ ਫਸਲਾਂ ਦੇ ਉੱਤੇ ਦੇਣ ਦੀ ਗੱਲ ਆਖ ਦਿੱਤੀ ਤੇ ਨਾਲ ਬੋਨਸ ਵੀ ਦੇਣ ਦੀ ਗੱਲ ਆਖ ਦਿੱਤੀ। ਤਾਂ ਭਾਰਤ ਸਰਕਾਰ ਨੇ ਹਾੜੀ ਮਾਰਕੀਟੇਸ਼ਨ ਸੀਜ਼ਨ ਦੋ ਹਜ਼ਾਰ ਪੱਚੀ ਤੇ ਛੱਬੀ ਦੇ ਲਈ ਇਹ ਫਸਲਾਂ ਦੇ ਉੱਤੇ ਐਮਐਸਪੀ ਦੇਣ ਦੀ ਗੱਲ ਆਖ ਦਿੱਤੀ ਗਈ ਹੈ। ਤਾਂ ਇਹਨਾਂ ਦਾ ਘੱਟੋ ਘੱਟ ਸਮਰਥਨ ਮੁੱਲ ਹੋਵੇਗਾ, ਜੋ ਐਮਐਸਪੀ ਹੋਵੇਗੀ, ਮੱਕੀ ਦਾ ਦੋ ਹਜ਼ਾਰ ਦੋ ਸੌ ਪੱਚੀ ਰੁਪਏ ਪ੍ਰਤੀ ਕੁਆਂਟਲ, ਬਾਜਰੇ ਦਾ ਬਾਜਰੇ ਤੇ ਜੋ ਕੀਮਤ ਬਾਜਰੇ ਦੀ ਹੋਵੇਗੀ ਦੋ ਹਜ਼ਾਰ ਛੇ ਸੌ ਪੱਚੀ ਰੁਪਏ ਪ੍ਰਤੀ ਕੁਆਂਟਲ, ਜਵਾਹਰ ਜੋ ਹਾਈਬ੍ਰਿਡ ਹੈ, ਹਾਈਬ੍ਰਿਡ ਜਵਾਹਰ ਦਾ ਤਿੰਨ ਹਜ਼ਾਰ ਤਿੰਨ ਸੌ ਇਕਹੱਤਰ ਰੁਪਏ ਪ੍ਰਤੀ ਕੁਆਂਟਲ, ਜਵਾਹਰ ਜੋ ਮਾਲਦੰਡੀ ਦਾ ਤਿੰਨ ਹਜ਼ਾਰ ਚਾਰ ਸੌ ਇੱਕੀ ਰੁਪਏ ਪ੍ਰਤੀ ਕੁਆਂਟਲ ਅਤੇ ਰਾਗੀ ਦਾ ਚਾਰ ਹਜ਼ਾਰ ਦੋ ਸੌ ਨੱਬੇ ਰੁਪਏ ਪ੍ਰਤੀ ਕੁਆਂਟਲ ਨਿਰਧਾਰਤ ਕੀਤਾ ਗਿਆ। ਘੱਟੋ ਘੱਟ ਸਮਰਥਨ ਮੁੱਲ ਜਿਹੜਾ ਇਹ ਫਸਲਾਂ ਦਾ ਤੈਅ ਕੀਤਾ, ਜੋ ਅਸੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਤਾਂ ਬਾਜਰਾ, ਜਵਾਰ ਅਤੇ ਲਾਗੀ ਰਾਗੀ ਦੇ ਲਈ ਘੱਟੋ ਘੱਟ ਸਮਰਥਨ ਮੁੱਲ ਦੇ ਨਾਲ ਨਾਲ ਤਿੰਨ ਸੌ ਰੁਪਏ ਪ੍ਰਤੀ ਕੁਆਂਟਲ ਦਾ ਬੋਨਸ ਵੀ ਮਿਲੇਗਾ। ਤਾਂ ਇੱਕ ਕੁਆਂਟਲ ਦੇ ਉੱਤੇ ਤੁਹਾਨੂੰ ਤਿੰਨ ਸੌ ਰੁਪਏ ਪ੍ਰਤੀ ਕੁਆਂਟਲ ਬੋਨਸ ਵੀ ਮਿਲੇਗਾ ਤੇ ਨਾਲ ਇਹਨਾਂ ਦੇ ਘੱਟੋ ਘੱਟ ਸਮਰਥਨ ਮੁੱਲ ਤੈਅ ਵੀ ਕਰ ਦਿੱਤਾ, ਯਾਨੀ ਕਿ ਐਮਐਸਪੀ ਦੇ ਦਿੱਤੀ ਗਈ ਹੈ ਇਹਨਾਂ ਫਸਲਾਂ ਦੇ ਉੱਤੇ। ਤਾਂ ਰਾਜ ਸਰਕਾਰ ਗੁਜਰਾਤ ਰਾਜ ਸਿਵਲ ਸਪਲਾਈ ਕਾਰਪੋਰੇਸ਼ਨ ਲਿਮਟਿਡ ਰਾਹੀਂ ਮੱਕੀ, ਬਾਜਰਾ, ਜਵਾਰ ਅਤੇ ਰਾਗੀ ਦੀ ਖਰੀਦ ਕਰੇਗਾ, ਤਾਂ ਜੋ ਕਿਸਾਨਾਂ ਨੂੰ ਉਹਨਾਂ ਦੀ ਉਪਜ ਦਾ ਉਚਿਤ ਮੁੱਲ ਮਿਲ ਸਕੇ। ਤਾਂ ਕਿਸਾਨਾਂ ਦੇ ਲਈ ਕੇਂਦਰ ਸਰਕਾਰ ਦੇ ਵੱਲੋਂ ਇਹ ਇੱਕ ਤੋਹਫਾ ਦੇ ਦਿੱਤਾ ਗਿਆ। ਜਿਸ ਤਰੀਕੇ ਦੇ ਨਾਲ ਕਿਸਾਨ ਐਮਐਸਪੀ ਦੀ ਮੰਗ ਕਰ ਰਹੇ ਨੇ, ਐਮਐਸਪੀ ਦੀ ਲੀਗਲ ਗਰੰਟੀ ਕਾਨੂੰਨ ਦੀ ਮੰਗ ਕਰ ਰਹੇ ਨੇ, ਪਰ ਨਾਲ ਹੀ ਜਿਹੜੀਆਂ ਕਣਕ ਤੇ ਝੋਨੇ ਦੇ ਉੱਤੇ ਐਮਐਸਪੀ ਮਿਲਦੀ ਆ, ਉਸ ਤੋਂ ਇਲਾਵਾ ਉਹ ਕਹਿੰਦੇ ਸਾਨੂੰ ਹੋਰ ਫਸਲਾਂ ਜਿਹੜੀਆਂ ਨੇ, ਹੋਰ ਫਸਲਾਂ ਦੇ ਉੱਤੇ ਵੀ ਐਮਐਸਪੀ ਚਾਹੀਦੀ ਆ। ਤਾਂ ਹੁਣ ਕੇਂਦਰ ਸਰਕਾਰ ਦੇ ਵੱਲੋਂ ਐਮਐਸਪੀ ਦੇਣ ਦਾ ਵਾਅਦਾ ਕਰ ਦਿੱਤਾ ਇਹਨਾਂ ਫਸਲਾਂ ਦੇ ਉੱਤੇ ਤੇ ਨਾਲ ਤਿੰਨ ਸੌ ਰੁਪਏ ਪ੍ਰਤੀ ਕੁਆਂਟਲ ਬੋਨਸ ਵੀ ਦੇਣ ਦੀ ਗੱਲ ਆਖ ਦਿੱਤੀ ਆ। ਦੂਜੇ ਪਾਸੇ ਜੇਕਰ ਅੰਦੋਲਨ ਦੀ ਗੱਲ ਕੀਤੀ ਜਾਵੇ, ਤੇਰਾਂ ਫਰਵਰੀ ਦੋ ਹਜ਼ਾਰ ਚੌਵੀ ਤੋਂ ਪੰਜਾਬ ਦੀ ਸਰਹੱਦ ਦੇ ਉੱਤੇ, ਪੰਜਾਬ ਤੇ ਹਰਿਆਣਾ ਦੀਆਂ ਸਰਹੱਦਾਂ ਦੇ ਉੱਤੇ ਅੰਦੋਲਨ ਚੱਲ ਰਿਹਾ ਸੀ। ਇੱਕ ਸਾਲ ਪੂਰਾ ਹੋਇਆ, ਮੀਟਿੰਗਾਂ ਹੋਈਆਂ। ਸੱਤਵੀਂ ਮੀਟਿੰਗ ਜਦੋਂ ਕੇਂਦਰ ਸਰਕਾਰ ਦੇ ਮੰਤਰੀ ਅਤੇ ਪੰਜਾਬ ਸਰਕਾਰ ਦੇ ਮੰਤਰੀਆਂ ਦੀ ਚੰਡੀਗੜ੍ਹ ਦੇ ਵਿੱਚ ਕਿਸਾਨਾਂ ਦੇ ਨਾਲ ਹੋਈ, ਉਹ ਸੱਤਵੀਂ ਮੀਟਿੰਗ ਤੋਂ ਬਾਅਦ ਜਦੋਂ ਕਿਸਾਨ ਮੀਟਿੰਗ ਕਰਨ ਤੋਂ ਬਾਅਦ ਖੁਸ਼ੀ-ਖੁਸ਼ੀ ਦੇ ਨਾਲ ਅਗਲੀ ਮੀਟਿੰਗ ਦਾ ਇੰਤਜ਼ਾਰ ਕਰ ਰਹੇ ਸੀ, ਜੋ ਮੀਟਿੰਗ ਦੇ ਵਿੱਚ ਚਾਰ ਮਈ ਦੇ ਦਿੱਤੀ ਸੀ, ਤਾਂ ਉਸ ਮੀਟਿੰਗ ਦੇ ਬਾਰੇ ਸੋਚਦੇ ਹਲੇ ਕਿਸਾਨ ਜਾ ਰਹੇ ਨੇ, ਗੱਲਾਂ ਕਰਦੇ ਜਾ ਰਹੇ ਨੇ। ਉਸੇ ਦੌਰਾਨ ਪੁਲਿਸ ਦੀਆਂ ਗੱਡੀਆਂ ਕਿਸਾਨਾਂ ਕਿਸਾਨ ਲੀਡਰਾਂ ਨੂੰ ਘੇਰਾ ਪਾ ਲੈਂਦੀਆਂ ਨੇ, ਫਿਰ ਕਿਸਾਨ ਲੀਡਰਾਂ ਨੂੰ ਗ੍ਰਿਫਤਾਰ ਕਰ ਲੈਂਦੇ ਨੇ। ਉਸ ਤੋਂ ਬਾਅਦ ਰਾਤ ਹੋ ਜਾਂਦੀ ਆ। ਰਾਤ ਦੇ ਸਮੇਂ ਪੁਲਿਸ ਜਿਹੜੀ ਆ ਉਹਨਾਂ ਬਾਰਡਰਾਂ ਦੇ ਉੱਤੇ ਬੈਠੇ ਕਿਸਾਨਾਂ ਨੂੰ ਖੰਦੇੜ ਦਿੰਦੀ ਆ। ਦੋਵੇਂ ਬਾਰਡਰ ਖਾਲੀ ਕਰਵਾ ਲਏ ਜਾਂਦੇ ਨੇ। ਸ਼ੰਭੂ ਤੇ ਖਨੌਰੀ ਬਾਰਡਰ ਤੇਰਾਂ ਮਹੀਨੇ ਮੋਰਚਾ ਚੱਲਿਆ, ਉਹ ਮੋਰਚੇ ਜਿਹੜੇ ਦੋਵੇਂ ਖਤਮ ਕਰ ਦਿੱਤੇ। ਤੇ ਹੁਣ ਕਿਸਾਨ ਜਿਹੜੇ ਕਹਿ ਰਹੇ ਨੇ ਕਿ ਅਸੀਂ ਹੁਣ ਕੇਂਦਰ ਦੇ ਨਾਲ ਕਹਿੰਦੇ ਬਾਅਦ ਚ ਨਿਪਟ ਲਾਂਗੇ, ਪਰ ਪਹਿਲਾਂ ਉਸ ਤੋਂ ਪੰਜਾਬ ਸਰਕਾਰ ਨੂੰ ਦੇਖਾਂਗੇ। ਤਾਂ ਇਕੱਤੀ ਤਰੀਕ ਦਾ ਐਲਾਨ ਵੀ ਕਰ ਦਿੱਤਾ, ਇਕੱਤੀ ਮਾਰਚ ਦਾ ਐਲਾਨ ਵੀ ਕਰ ਦਿੱਤਾ। ਇਕੱਤੀ ਮਾਰਚ ਨੂੰ ਕਿਸਾਨ ਜਿਹੜੇ ਨੇ ਇਹਨਾਂ ਮੰਤਰੀਆਂ ਦੇ, ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਜਿਹੜੇ ਘਰਾਂ ਦੇ ਬਾਹਰ ਮੋਰਚੇ ਲਗਾਉਣ ਜਾ ਰਹੇ ਨੇ। ਵੱਡੀ ਗਿਣਤੀ ਦੇ ਵਿੱਚ ਕਿਸਾਨ ਨਜ਼ਰ ਆਉਣਗੇ। ਤਾਂ ਕਿਸਾਨ ਜਿਹੜੇ ਨੇ ਤਹੱਈਆ ਕਰ ਚੁੱਕੇ ਨੇ, ਕਹਿੰਦੇ ਸਾਨੂੰ ਜਿੰਨਾ ਦਬਾਓਗੇ ਅਸੀਂ ਓਨਾ ਉੱਪਰ ਨੂੰ ਆਵਾਂਗੇ, ਅਸੀਂ ਤਾਂ ਸਪਰਿੰਗ ਦੇ ਵਾਂਗ ਆ, ਜਿੰਨਾ ਤੁਸੀਂ ਦੱਬੋਗੇ ਅਸੀਂ ਓਨਾ ਉੱਭਰ ਕੇ ਉੱਪਰ ਆਵਾਂਗੇ। ਤਾਂ ਹੁਣ ਕੇਂਦਰ ਸਰਕਾਰ ਦੇ ਨਾਲ ਮੰਗਾਂ, ਇਹ ਗੱਲ ਪੰਜਾਬ ਸਰਕਾਰ ਵੀ ਕਹਿ ਰਹੀ ਆ ਕਿ ਕਿਸਾਨਾਂ ਦੀਆਂ ਮੰਗਾਂ ਦਾ ਕੇਂਦਰ ਸਰਕਾਰ ਦੇ ਨਾਲ ਆ, ਫਿਰ ਪੰਜਾਬ ਸਰਕਾਰ ਦੇ ਨਾਲ ਇਸ ਤਰੀਕੇ ਨਾਲ ਕਿਉਂ ਕਰ ਰਹੇ ਹੋ? ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਅੱਜ ਲੰਬੇ ਸਮੇਂ ਤੋਂ ਬਾਅਦ ਚੁੱਪੀ ਵੀ ਤੋੜ ਦਿੱਤੀ ਆ। ਉਹ ਕਹਿੰਦੇ ਅਸੀਂ ਕਿਸਾਨਾਂ ਨੂੰ ਬਾਰ-ਬਾਰ ਕਿਹਾ ਰਸਤਾ ਖੋਲ੍ਹਣ ਦੇ ਲਈ, ਪਰ ਕਿਸਾਨ ਮੰਨੇ ਨਹੀਂ ਆ। ਕਹਿੰਦੇ ਅਸੀਂ ਕਿਸਾਨਾਂ ਦੇ ਉੱਤੇ ਕੋਈ ਜਲ ਤੋਪਾਂ ਅਜਿਹਾ ਕੁਝ ਨਹੀਂ ਚਲਾਇਆ, ਅਸੀਂ ਬੜੇ ਆਰਾਮ ਦੇ ਨਾਲ, ਅਸੀਂ ਬੜੇ ਸ਼ਾਂਤਮਈ ਤਰੀਕੇ ਦੇ ਨਾਲ ਕਿਸਾਨਾਂ ਦਾ ਜੋ ਇਹ ਰਸਤਾ ਖੁਲਵਾਉਣ ਦੀ ਗੱਲ ਕਹੀ ਸੀ, ਅਸੀਂ ਕਿਸਾਨਾਂ ਨੂੰ ਹਟਾ ਕੇ ਉਹ ਰਸਤਾ ਖੁਲਵਾਇਆ। ਪਰ ਜੋ ਕੁਝ ਹੋਇਆ, ਹਲੇ ਤੱਕ ਵੀ ਕਿਸਾਨਾਂ ਦੀਆਂ ਟਰਾਲੀਆਂ ਨਹੀਂ ਮਿਲ ਰਹੀਆਂ। ਕਿਸੇ ਝਾੜੀਆਂ ਦੇ ਵਿੱਚੋਂ ਟਰਾਲੀ ਮਿਲਦੀ ਆ, ਕਿਸੇ ਸਰਪੰਚ ਦੇ ਘਰੋਂ ਟਰਾਲੀਆਂ ਮਿਲ ਰਹੀਆਂ ਨੇ। ਤਾਂ ਇਸ ਤਰੀਕੇ ਦੇ ਨਾਲ ਟਰਾਲੀਆਂ ਜਿਹੜੀਆਂ ਮਿਲਦੀਆਂ ਹੋਈਆਂ ਨਜ਼ਰ ਆ ਰਹੀਆਂ ਕਿਸਾਨਾਂ ਦੀਆਂ। ਪਰ ਕੀ ਆਖਰਕਾਰ ਕਿਸਾਨਾਂ ਦੀ ਹੁਣ ਦੁਬਾਰਾ ਤੋਂ ਗੱਲ ਬਣੇਗੀ? ਕਿ ਕਿਸਾਨ ਜਿਹੜੇ ਨੇ ਉਹ ਹੁਣ ਚਾਰ ਮਈ ਦੀ ਹੋਣ ਵਾਲੀ ਮੀਟਿੰਗ ਦੇ ਵਿੱਚ ਜਾਣਗੇ? ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਅਸੀਂ ਮੀਟਿੰਗ ਦੇ ਵਿੱਚ ਕਿਸਾਨਾਂ ਨੂੰ ਲੈ ਕੇ ਆਵਾਂਗੇ, ਅਸੀਂ ਮੀਟਿੰਗ ਦੇ ਵਿੱਚ ਕਿਸਾਨਾਂ ਨੂੰ ਲੈ ਕੇ ਆਵਾਂਗੇ। ਪਰ ਕੀ ਕੇਂਦਰ ਸਰਕਾਰ ਦੇ ਹੁਣ ਮੰਤਰੀ ਕਿਸਾਨਾਂ ਦੀ ਇਹ ਗੱਲ ਪ੍ਰਵਾਨ ਕਰਨਗੇ? ਕਿਉਂਕਿ ਬਾਰਾਂ ਮੰਗਾਂ ਨੂੰ ਲੈ ਕੇ ਜਿਹੜੀ ਮੀਟਿੰਗ ਹੋਣ ਜਾ ਰਹੀ ਆ, ਬਾਰਾਂ ਮੰਗਾਂ ਕਦੋਂ ਤੱਕ ਮੰਨੀਆਂ ਜਾਂਦੀਆਂ ਨੇ, ਇਹ ਦੇਖਣ ਵਾਲੀ। ਲੋਕ ਕਿਸਾਨਾਂ ਲਈ ਆਖਰ ਆ ਹੀ ਗਈ ਵੱਡੀ ਖੁਸ਼ੀ ਦੀ ਖਬਰ, MSP ਦੇਣ ਨੂੰ ਤਿਆਰ ਹੋਈ ਕੇਂਦਰ ਸਰਕਾਰ। ਕਿਸਾਨ ਲਗਾਤਾਰ ਅੰਦੋਲਨ ਕਰ ਰਹੇ ਸੀ, ਕਿਸਾਨ ਲਗਾਤਾਰ ਮੀਟਿੰਗਾਂ ਕਰ ਰਹੇ ਸੀ, ਕਿਸਾਨ ਲਗਾਤਾਰ ਇਹੀ ਮੰਗ ਕਰ ਰਹੇ ਸੀ, ਪਰ ਹੁਣ ਕੇਂਦਰ ਸਰਕਾਰ ਦੇ ਵੱਲੋਂ MSP ਦੇ ਨਾਲ ਨਾਲ ਤਿੰਨ ਸੌ ਰੁਪਏ ਬੋਨਸ ਦੇਣ ਦਾ ਵੀ ਐਲਾਨ ਕਰ ਦਿੱਤਾ। ਕਿਹੜੀਆਂ ਫਸਲਾਂ ਦੇ ਉੱਤੇ MSP ਦੇਣ ਨੂੰ ਤਿਆਰ ਹੋਇਆ ਕੇਂਦਰ ਸਰਕਾਰ, ਤੁਹਾਨੂੰ ਪੂਰੀ ਜਾਣਕਾਰੀ ਸਾਂਝੀ ਕਰਦੇ ਹਾਂ। ਹਾੜੀ ਸੀਜ਼ਨ ਦੋ ਹਜ਼ਾਰ ਪੱਚੀ ਤੇ ਛੱਬੀ ਦੇ ਲਈ ਮੱਕੀ, ਬਾਜਰਾ, ਜਵਾਹਰ ਅਤੇ ਰਾਗੀ ਦਾ ਘੱਟੋ ਘੱਟ ਸਮਰਥਨ ਮੁੱਲ ਨਿਰਧਾਰਤ ਕੀਤਾ ਗਿਆ ਹੈ। ਬਾਜਰਾ, ਜਵਾਹਰ ਅਤੇ ਰਾਗੀ ਤੇ ਤਿੰਨ ਸੌ ਰੁਪਏ ਦਾ ਬੋਨਸ ਵੀ ਦਿੱਤਾ ਜਾਵੇਗਾ। ਤਾਂ ਇਹ ਫਸਲਾਂ ਦੇ ਉੱਤੇ MSP ਦਿੱਤੀ ਜਾਵੇਗੀ ਤੇ ਨਾਲ ਤਿੰਨ ਸੌ ਰੁਪਏ ਬੋਨਸ ਵੀ ਦਿੱਤਾ ਜਾਵੇਗਾ। ਰਜਿਸਟ੍ਰੇਸ਼ਨ ਕਰਵਾਉਣ ਦੇ ਲਈ ਤਰੀਕ ਦੇ ਦਿੱਤੀ ਆ, ਇੱਕ ਅਪ੍ਰੈਲ ਤੋਂ ਤੀਹ ਅਪ੍ਰੈਲ ਦੋ ਹਜ਼ਾਰ ਪੱਚੀ ਤੱਕ ਇਸ ਦੀ ਰਜਿਸਟ੍ਰੇਸ਼ਨ ਕਰਵਾਈ ਜਾ ਸਕਦੀ ਆ। ਤੁਸੀਂ ਰਜਿਸਟ੍ਰੇਸ਼ਨ ਕਰਵਾਓਗੇ, ਤੁਹਾਨੂੰ ਇਸ ਫਸਲ ਤੇ ਬੋਨਸ ਵੀ ਮਿਲੇਗਾ, MSP ਵੀ ਮਿਲੇਗੀ। ਤਾਂ MSP ਦੀ ਗੱਲ ਕਿਸਾਨ ਕਰ ਰਹੇ ਨੇ, ਪਰ ਕਿਸਾਨ ਕਹਿ ਰਹੇ ਨੇ ਕਿ ਸਾਨੂੰ MSP ਦਾ ਲੀਗਲ ਗਰੰਟੀ ਕਾਨੂੰਨ ਚਾਹੀਦਾ। ਤਾਂ ਲੀਗਲ ਗਰੰਟੀ ਕਾਨੂੰਨ ਦੀ ਮੰਗ ਕਰ ਰਹੇ ਨੇ ਕਿਸਾਨ, ਪਰ ਭਾਰਤ ਸਰਕਾਰ ਦੇ ਵੱਲੋਂ ਹੁਣ MSP ਇਹਨਾਂ ਫਸਲਾਂ ਦੇ ਉੱਤੇ ਦੇਣ ਦੀ ਗੱਲ ਆਖ ਦਿੱਤੀ ਤੇ ਨਾਲ ਬੋਨਸ ਵੀ ਦੇਣ ਦੀ ਗੱਲ ਆਖ ਦਿੱਤੀ। ਤਾਂ ਭਾਰਤ ਸਰਕਾਰ ਨੇ ਹਾੜੀ ਮਾਰਕੀਟੇਸ਼ਨ ਸੀਜ਼ਨ ਦੋ ਹਜ਼ਾਰ ਪੱਚੀ ਤੇ ਛੱਬੀ ਦੇ ਲਈ ਇਹ ਫਸਲਾਂ ਦੇ ਉੱਤੇ MSP ਦੇਣ ਦੀ ਗੱਲ ਆਖ ਦਿੱਤੀ ਗਈ ਹੈ। ਤਾਂ ਇਹਨਾਂ ਦਾ ਘੱਟੋ ਘੱਟ ਸਮਰਥਨ ਮੁੱਲ ਹੋਵੇਗਾ, ਜੋ MSP ਹੋਵੇਗੀ, ਮੱਕੀ ਦਾ ਦੋ ਹਜ਼ਾਰ ਦੋ ਸੌ ਪੱਚੀ ਰੁਪਏ ਪ੍ਰਤੀ ਕੁਆਂਟਲ, ਬਾਜਰੇ ਦਾ ਬਾਜਰੇ ਤੇ ਜੋ ਕੀਮਤ ਬਾਜਰੇ ਦੀ ਹੋਵੇਗੀ ਦੋ ਹਜ਼ਾਰ ਛੇ ਸੌ ਪੱਚੀ ਰੁਪਏ ਪ੍ਰਤੀ ਕੁਆਂਟਲ, ਜਵਾਹਰ ਜੋ ਹਾਈਬ੍ਰਿਡ ਹੈ, ਹਾਈਬ੍ਰਿਡ ਜਵਾਹਰ ਦਾ ਤਿੰਨ ਹਜ਼ਾਰ ਤਿੰਨ ਸੌ ਇਕਹੱਤਰ ਰੁਪਏ ਪ੍ਰਤੀ ਕੁਆਂਟਲ, ਜਵਾਹਰ ਜੋ ਮਾਲਦੰਡੀ ਦਾ ਤਿੰਨ ਹਜ਼ਾਰ ਚਾਰ ਸੌ ਇੱਕੀ ਰੁਪਏ ਪ੍ਰਤੀ ਕੁਆਂਟਲ ਅਤੇ ਰਾਗੀ ਦਾ ਚਾਰ ਹਜ਼ਾਰ ਦੋ ਸੌ ਨੱਬੇ ਰੁਪਏ ਪ੍ਰਤੀ ਕੁਆਂਟਲ ਨਿਰਧਾਰਤ ਕੀਤਾ ਗਿਆ। ਘੱਟੋ ਘੱਟ ਸਮਰਥਨ ਮੁੱਲ ਜਿਹੜਾ ਇਹ ਫਸਲਾਂ ਦਾ ਤੈਅ ਕੀਤਾ, ਜੋ ਅਸੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਤਾਂ ਬਾਜਰਾ, ਜਵਾਰ ਅਤੇ ਲਾਗੀ ਰਾਗੀ ਦੇ ਲਈ ਘੱਟੋ ਘੱਟ ਸਮਰਥਨ ਮੁੱਲ ਦੇ ਨਾਲ ਨਾਲ ਤਿੰਨ ਸੌ ਰੁਪਏ ਪ੍ਰਤੀ ਕੁਆਂਟਲ ਦਾ ਬੋਨਸ ਵੀ ਮਿਲੇਗਾ। ਤਾਂ ਇੱਕ ਕੁਆਂਟਲ ਦੇ ਉੱਤੇ ਤੁਹਾਨੂੰ ਤਿੰਨ ਸੌ ਰੁਪਏ ਪ੍ਰਤੀ ਕੁਆਂਟਲ ਬੋਨਸ ਵੀ ਮਿਲੇਗਾ ਤੇ ਨਾਲ ਇਹਨਾਂ ਦੇ ਘੱਟੋ ਘੱਟ ਸਮਰਥਨ ਮੁੱਲ ਤੈਅ ਵੀ ਕਰ ਦਿੱਤਾ, ਯਾਨੀ ਕਿ MSP ਦੇ ਦਿੱਤੀ ਗਈ ਹੈ ਇਹਨਾਂ ਫਸਲਾਂ ਦੇ ਉੱਤੇ। ਤਾਂ ਰਾਜ ਸਰਕਾਰ ਗੁਜਰਾਤ ਰਾਜ ਸਿਵਲ ਸਪਲਾਈ ਕਾਰਪੋਰੇਸ਼ਨ ਲਿਮਟਿਡ ਰਾਹੀਂ ਮੱਕੀ, ਬਾਜਰਾ, ਜਵਾਰ ਅਤੇ ਰਾਗੀ ਦੀ ਖਰੀਦ ਕਰੇਗਾ, ਤਾਂ ਜੋ ਕਿਸਾਨਾਂ ਨੂੰ ਉਹਨਾਂ ਦੀ ਉਪਜ ਦਾ ਉਚਿਤ ਮੁੱਲ ਮਿਲ ਸਕੇ। ਤਾਂ ਕਿਸਾਨਾਂ ਦੇ ਲਈ ਕੇਂਦਰ ਸਰਕਾਰ ਦੇ ਵੱਲੋਂ ਇਹ ਇੱਕ ਤੋਹਫਾ ਦੇ ਦਿੱਤਾ ਗਿਆ। ਜਿਸ ਤਰੀਕੇ ਦੇ ਨਾਲ ਕਿਸਾਨ MSP ਦੀ ਮੰਗ ਕਰ ਰਹੇ ਨੇ।